ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਥੋਹਾਣਾ ਦੇ ਗੁਰਦੁਆਰਾ ਸ਼੍ਰੀ ਚੌਂਟਾ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਕਮੇਟੀ ਦੇ ਮੈਂਬਰਾਂ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ, ਜਿਸ ਵਿੱਚ ਉਹਨਾਂ ਦੱਸਿਆ ਕਿ ਕੁਝ ਦਿਨ ਪਹਿਲਾਂ ਗੁਰਦੁਆਰਾ ਸਾਹਿਬ ਵਿੱਚ ਇੱਕ ਗੁਰਸਿੱਖ ਵਿਅਕਤੀ ਨੂੰ ਅਸ਼ਲੀਲ ਭਾਸ਼ਾ ਦੀ ਵਰਤੋਂ ਕਰਦੇ ਦੇਖਿਆ ਗਿਆ ਸੀ, ਜਿਸ ਦੀ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਸੀ। ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰਾਂ ਨੇ ਇਹ ਵੀ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਗੁਰੂ ਘਰ ਚੋਂ ਪਿਆ ਢੋਲ ਵੀ ਚੁੱਕ ਲਿਆ ਗਿਆ ਸੀ, ਜਿਸ ਸੰਬੰਧੀ ਲਿਖਤੀ ਸ਼ਿਕਾਇਤ ਜਥੇਦਾਰ ਸਾਹਿਬ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਐਸਐਸਪੀ ਨੂੰ ਵੀ ਸੌਂਪੀ ਗਈ ਹੈ। ਉਹਨਾਂ ਮੰਗ ਕੀਤੀ ਹੈ ਕਿ ਅਜਿਹੀਆਂ ਘਟਨਾਵਾਂ ਦੀ ਸੰਭਾਵਨਾ ਨੂੰ ਦੇਖਦੇ ਹੋਏ ਮਾੜੇ ਅਨਸਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਮਹਿੰਦਰ ਸਿੰਘ, ਸਾਬਕਾ ਸਰਪੰਚ ਜੀ ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਮੈਂਬਰ ਵੀ ਹਾਂ ਮੈਂ ਜੀ।
ਜੀ ਜੀ।
ਤੇ ਇੱਥੇ ਸਤਾਰਾਂ ਤਰੀਕ ਨੂੰ ਸਵੇਰੇ ਚਾਰ ਵਜੇ ਅਸੀਂ ਅਸੀਂ ਮਰਿਆਦਾ ਅਨੁਸਾਰ ਆਪਣਾ ਜਿਹੜਾ ਮਹਾਰਾਜ ਦਾ ਪ੍ਰਕਾਸ਼ ਕਰ ਰਹੇ ਸੀਗੇ। ਇਹ ਗੁਰਦਾਵਰ ਸਿੰਘ ਜੀ ਆਇਆ ਪਿੱਛੋਂ, ਇਹਨੇ ਇੱਕ ਪਹਿਲਾਂ ਤਾਂ ਆਪਣੇ ਆਪ ਹੀ ਮਹਾਰਾਜ ਦਾ ਸਰੂਪ ਜੀ ਇਹਨੇ ਸਿਰ ਤੇ ਚੱਕ ਲਿਆ।
ਕਿਹੜੇ ਪਿੰਡ ਦੇ ਨੇ ਗੁਰਦਾਵਰ ਸਿੰਘ?
ਇਹ ਗੁਰਦਾਵਰ ਸਿੰਘ ਇਸੇ ਪਿੰਡ ਠਵਾਣਾ ਦਾ ਜੀ ਅੰਮ੍ਰਿਤਧਾਰੀ ਸਿੱਖ ਹੈ ਜੀ।
ਜੀ।
ਉਹ ਦੋ ਤਿੰਨ ਕੁ ਮਹੀਨੇ ਹੋ ਗਏ ਉਹਨੇ ਅੰਮ੍ਰਿਤ ਛਕਿਆ ਜੀ, ਪਹਿਲਾਂ ਅੰਮ੍ਰਿਤ ਨਹੀਂ ਛਕਿਆ ਸੀ। ਤੇ ਉਹਨੇ ਮਰਿਆਦਾ ਜਿਹੜੀ ਆ ਭੰਗ ਕੀਤੀ ਹੈ ਜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ। ਤੇ ਉਸ ਤੋਂ ਬਾਅਦ
ਮਹਾਰਾਜ ਦਾ ਸਰੂਪ ਇੱਕ ਤੁਸੀਂ ਚੱਕਿਆ ਹੈ ਤੇ ਤੁਸੀਂ ਲੈ ਕੇ ਜਾ ਰਹੇ ਸੀ, ਮਹਾਰਾਜ ਪ੍ਰਕਾਸ਼ ਕਰਨਾ ਜਾ ਰਹੇ, ਤੇ ਦੂਸਰਾ ਸਰੂਪ ਜਿਹੜਾ ਉਹਨਾਂ ਨੇ ਚੱਕਿਆ ਉਹ ਅਲੱਗ ਸੀਗਾ
ਜਗਤਾਰ ਸਿੰਘ ਨੇ, ਅਸੀਂ ਲੈ ਕੇ ਜਾ ਰਹੇ ਸੀਗੇ ਜੀ। ਹਾਂਜੀ, ਉਹ ਉਹਨੇ ਆਪਣਾ ਅਲੱਗ ਸਾਤੇ ਮਗਰੋਂ ਚੱਕਿਆ ਜੀ, ਕੱਲਿਆਂ ਨੇ ਜੀ।
ਜੀ, ਇਕੱਲਿਆਂ ਨੇ ਚੱਕਿਆ ਜੀ।
ਉਹ 'ਤੇ ਕੋਈ ਚੌਰ ਸਾਹਿਬ ਨਹੀਂ ਸੀ, ਕੋਈ ਉਹਦੀ ਮਰਿਆਦਾ ਨਹੀਂ ਸੀਗੀ ਜੀ। ਤੇ ਅਸੀਂ ਆਪਣਾ ਮਹਾਰਾਜ ਦਾ ਸਰੂਪ ਜਿਹੜਾ ਪ੍ਰਕਾਸ਼ ਕਰਕੇ, ਤੇ ਸਾਡੇ ਜਗਤਾਰ ਸਿੰਘ ਜੀ ਗਿਆਨੀ ਜਿਹੜੇ, ਇਹ ਆਪਣੇ ਮਹਾਰਾਜ ਦੇ ਸਰੂਪ ਦਾ ਮਹਾਰਾਜ ਦੇ ਵਿੱਚ ਜਿੱਦਾਂ ਨਹੀਂ ਪ੍ਰਕਾਸ਼ ਕਰਨਾ ਸੀ ਜੋ ਵੀ ਕਰਕੇ, ਤਾਂ ਇਹ ਆਪਣੀ ਬਾਣੀ ਪੜ੍ਹ ਰਹੇ ਸੀਗੇ ਤੇ ਉਹ ਪਿੱਛੋਂ ਮਹਾਰਾਜ ਦੇ ਇਹਨਾਂ ਦੇ ਪਿੱਛੇ ਖੜਾ ਜਿੱਦਾਂ ਤੇ ਆਪਣਾ ਬੋਲ ਰਿਹਾ ਸੀ, ਫਿਰ ਵੀ ਬੇਅਦਬੀ ਕਰ ਰਿਹਾ ਸੀ। ਬੇਅਦਬੀ ਵਾਲੇ ਸ਼ਬਦ, ਗੁਰਦੁਆਰਾ ਇਕੱਠੇ ਹੋ ਜਾਓ ਜੀ, ਬੇਅਦਬੀ ਕਰ ਰਹੇ ਆ, ਜੋ ਕਿ ਸਾਡੇ ਕੋਲ ਉਹਦੀ ਵੀਡੀਓ ਬਣੀ ਹੋਈ ਆ। ਤੇ ਗਾਲੀ ਗਲੋਚ ਵੀ ਕਰ ਰਿਹਾ ਦਰਬਾਰ ਦੇ ਵਿੱਚ, ਬਹੁਤ ਮੰਦੇ ਸ਼ਬਦ ਬੋਲ ਰਿਹਾ ਜਿਹੜਾ। ਅਕਸਰ ਇਹ ਬੰਦੇ ਨੇ ਦੋ ਤਿੰਨ ਵਾਰ ਪਹਿਲਾਂ ਵੀ ਇਸੇ ਤਰ੍ਹਾਂ ਕੀਤਾ ਹੈ। ਅਸੀਂ ਇਸ ਨੂੰ ਪਹਿਲਾਂ ਅਣਜਾਣਿਆ ਸਮਝ ਕੇ ਵੀ ਚਲੋ ਛੱਡੋ, ਕੋਈ ਗੱਲ ਨਹੀਂ, ਵੀ ਸੁਧਰ ਜਾਏਗਾ, ਪਿੰਡ ਦਾ ਵਿਅਕਤੀ ਆ, ਪਰ ਇਹ ਜੇ ਨਹੀਂ ਸੁਧਰਿਆ ਤੇ ਇਸ ਕਰਕੇ ਸਾਨੂੰ ਇਹਦੀ ਜਿਹੜੀ ਮਜਬੂਰਨ ਆ ਵੀਡੀਓ ਬਣਾਉਣੀ ਪਈ ਹੈਗੀ, ਜਿਹੜੀ ਜੋ ਵੀ ਜਿੰਨੇ ਟਾਈਮ ਦੀ ਆ, ਤੇ ਇਸ ਕਰਕੇ ਮਜਬੂਰ। ਫਿਰ ਇਹ ਉਸ ਤੋਂ ਬਾਅਦ ਸਾਡੇ ਗ੍ਰੰਥੀ ਸਿੰਘ ਨਾਲ ਵੀ ਬਹੁਤ ਵਾਰੀ ਲੜਦਾ ਝਗੜਦਾ ਆ। ਉਸ ਦਿਨ ਵੀ ਲੜਿਆ ਆ ਕੇ ਵੀ ਤੂੰ ਕਿਉਂ ਨਹੀਂ ਡਿਊਟੀ 'ਤੇ ਆਇਆ। ਉਹਨੇ ਦੱਸਿਆ ਵੀ ਮੈਂ ਬਿਮਾਰ ਆ ਜਾਂ ਕਿੱਦਾਂ ਹੈ ਨਾ, ਤੇ ਉਹਨਾਂ ਨੂੰ ਵੀ ਅਕਸਰ ਤੰਗ ਪਰੇਸ਼ਾਨ ਕਰਦਾ ਹੈ। ਤੇ ਅਕਸਰ ਹੀ ਇਹ ਗੁਰਦੁਆਰਾ ਸਾਹਿਬ ਆ ਕੇ ਇੱਦਾਂ ਦੀਆਂ ਘਟਨਾਵਾਂ ਕਰਦਾ ਰਹਿੰਦਾ ਆ।
ਇਸ ਕੀ ਇਸ ਘਟਨਾ ਬਾਰੇ ਤੁਸੀਂ ਕਿਸੇ ਸਿੱਖ ਜਥੇਬੰਦੀ ਜਾਂ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਦੇ ਨੋਟਿਸ ਦੱਸਿਆ?
ਹਾਂਜੀ, ਅਸੀਂ ਜਿਹੜੀਆਂ ਸਿੱਖ ਜਥੇਬੰਦੀਆਂ ਉਹਨਾਂ ਨੂੰ ਵੀ ਸੂਚਿਤ ਕੀਤਾ ਹੈ ਜੀ, ਸਾਰਾ ਕੁਝ ਜੋ ਵੀ ਭਾਣਾ ਵਰਤ।
ਕਿਹੜੀ ਕਿਹੜੀ ਜਥੇਬੰਦੀ ਜਿਹੜੀ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਲਾਗੇ ਆ ਜਾਂ ਜਿਹੜੀ ਇਸ ਚੀਜ਼ ਨੂੰ ਲੈ ਕੇ ਦੇਖ ਸਕਦੇ ਆ, ਕਿਹੜੀ ਜਥੇ?
ਅਸੀਂ ਅਨੰਦਪੁਰ ਸਾਹਿਬ ਜੀ ਜਥੇਦਾਰ ਸਾਹਿਬ ਉਹਨਾਂ ਨੂੰ ਲੈਟਰ ਲਿਖ ਕੇ ਦੇ ਕੇ ਆਏ ਆ ਜੀ, ਬਕਾਇਦਾ ਉਹਨਾਂ ਨੂੰ ਦੱਸ ਕੇ ਆਏ ਆ।
ਅੱਛਾ,
ਤੇ ਬਾਕੀ ਇੱਥੇ ਮਾਲਪੁਰ ਵੀ ਸ਼ਹੀਦਾਂ ਸਿੰਘਾਂ ਨੂੰ ਸਾਰਾ ਦੱਸਿਆ ਜੀ। ਤੇ ਇੱਕ ਜਥੇਬੰਦੀ ਹੋਰ ਆ ਹਰੀਆਂ ਬੇਲਾਂ ਦਾ, ਉਹਨਾਂ ਨਾਲ ਵੀ ਅਸੀਂ ਸੰਪਰਕ ਕੀਤਾ ਜੀ।
ਤੇ ਬਾਕੀ ਅਸੀਂ ਪ੍ਰਸ਼ਾਸਨ ਨੂੰ ਵੀ ਇਹਨਾਂ ਦੇ ਜਿਹੜੀ ਅਕੋਰਡਿੰਗ ਆ ਰਿਪੋਰਟ ਦਿੱਤੀ ਹੋਈ ਆ ਜੀ ਵੀ ਆਹ ਬੰਦੇ ਨੇ ਬੇਅਦਬੀ ਕੀਤੀ ਆ, ਵੀਡੀਓ ਵੀ ਉਹਨਾਂ ਨੂੰ ਦਿਖਾ ਚੁੱਕੇ ਆ। ਹੁਣ ਬਾਕੀ ਜੋ ਪ੍ਰਸ਼ਾਸਨ ਜਿਹੜੀ ਕਾਰਵਾਈ ਕਰਦਾ ਆ ਤੇ ਉਹ ਉਹਨਾਂ ਤੇ ਆ ਜੀ। ਅਸੀਂ ਜਥੇਬੰਦੀਆਂ ਨੇ ਇਹ ਵੀ ਕਹਿੰਦੇ ਆ ਵੀ ਇਹਨਾਂ ਦੇ ਉੱਤੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕੱਲ੍ਹ ਨੂੰ ਤਾਂ ਇਹ ਕੋਈ ਮਹਾਰਾਜ ਦਾ ਸਰੂਪ ਵੀ ਕਿਤੇ ਲਿਜਾ ਸਕਦੇ ਆ ਜੀ ਚੱਕ ਕੇ, ਸਾਨੂੰ ਇਹਨਾਂ ਤੋਂ ਪੂਰਨ ਖਤਰਾ ਹੈ ਜੀ। ਜਥੇਦਾਰ ਜਥੇਬੰਦੀਆਂ ਨੂੰ ਇਹੀ ਬੇਨਤੀ ਹੈ ਕਿ ਸਾਡੇ ਵੱਲੋਂ ਜਿਹੜੀਆਂ ਇਹ ਤੁਹਾਨੂੰ ਐਪਲੀਕੇਸ਼ਨਾਂ ਦਿੱਤੀਆਂ ਵੀ ਆ ਜਾਂ ਜੋ ਵੀ ਕੁਛ ਹੈਗਾ, ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਜੀ।